ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ Firozpur ਜ਼ਿਲ੍ਹੇ ਤੋਂ ਆ ਰਹੀ ਹੈ, ਜਿੱਥੇ ਕਿ Jammu Tawi ਰੇਲ ਗੱਡੀ ਦੇ ਵਿੱਚ ਬੰਬ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਅਫਰਾ ਤਫਰੀ ਮਚ ਗਈ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। Firozpur ਦੇ ਵਿੱਚ Jammu Tawi ਰੇਲ ਗੱਡੀ ਜੋ ਆ ਰਹੀ ਸੀ, ਉੱਥੇ ਯਾਤਰੀਆਂ ਨੂੰ ਕੱਢ ਦਿੱਤਾ ਗਿਆ, ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਉਸ ਰੇਲ ਗੱਡੀ ਦੇ ਵਿੱਚ ਬੰਬ ਦਾ ਖਦਸ਼ਾ ਦੱਸਿਆ ਜਾ ਰਿਹਾ ਹੈ। Firozpur ਦੇ ਕਾਸੂ ਬੇਗੂ ਸਟੇਸ਼ਨ ਤੇ ਫਿਲਹਾਲ ਗੱਡੀ ਨੂੰ ਰੋਕ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸਾਰਾ ਹੀ ਪ੍ਰਸ਼ਾਸਨ ਅਤੇ ਆਰਮੀ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਰੇਲ ਗੱਡੀ ਬਠਿੰਡਾ ਤੋਂ Firozpur ਨੂੰ ਆ ਰਹੀ ਸੀ। ਇਸ ਦੌਰਾਨ ਰੇਲ ਦੇ ਵਿੱਚ ਬੰਬ ਹੋਣ ਦੀ ਸੂਚਨਾ ਪ੍ਰਾਪਤ ਹੋਈ। ਰੇਲ ਨੂੰ ਕਾਸੂ ਬੇਗੂ ਸਟੇਸ਼ਨ ਤੇ ਰਾਸਤੇ ਵਿੱਚ ਰੋਕ ਦਿੱਤਾ ਗਿਆ ਅਤੇ ਗੱਡੀ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਦਿੱਤਾ ਗਿਆ। ਮੌਕੇ ਤੇ ਜ਼ਿਲ੍ਹਾ Firozpur ਪੁਲਿਸ ਅਤੇ ਸਿਵਲ ਪ੍ਰਸ਼ਾਸਨ ਪਹੁੰਚ ਗਏ ਹਨ ਅਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਯਾਤਰੀਆਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ ਅਤੇ ਯਾਤਰੀਆਂ ਨਾਲ ਸਾਡੇ ਸੰਵਾਦਦਾਤਾ ਸਤਪਾਲ ਥਿੰਦ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਯਾਤਰੀਆਂ ਦਾ ਕੀ ਕੁਝ ਕਹਿਣਾ ਸੀ, ਜੋ ਮੌਕੇ ਤੇ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਫਿਲਹਾਲ ਇਹ ਤਸਵੀਰਾਂ ਅਸੀਂ Firozpur ਦੇ ਕਾਸੂ ਬੇਗੂ ਸਟੇਸ਼ਨ ਤੋਂ ਦਿਖਾ ਰਹੇ ਹਾਂ।
Jammu Tawi ਟ੍ਰੇਨ ਦੇ ਵਿੱਚ ਬੰਬ ਦੀ ਅਫਵਾਹ ਤੋਂ ਬਾਅਦ ਜ਼ਿਲ੍ਹਾ Firozpur ਦੀ ਗੱਲ ਕਰਦੇ ਹਾਂ ਤਾਂ ਜ਼ਿਲ੍ਹੇ ਪੂਰੇ ਦੇ ਵਿੱਚ ਹਫੜਾ ਦਫੜੀ ਇਸ ਗੱਲ ਨੂੰ ਲੈ ਕੇ ਮੱਚ ਜਾਂਦੀ ਹੈ ਕਿ Jammu Tawi ਟ੍ਰੇਨ ਦੇ ਵਿੱਚ ਬੰਬ ਹੈ। ਜਦ ਜ਼ਿਲ੍ਹਾ ਪ੍ਰਸ਼ਾਸਨ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਪਹੁੰਚਦਾ ਹੈ ਤਾਂ ਉੱਥੇ ਟ੍ਰੇਨ ਨੂੰ ਰੋਕਿਆ ਜਾਂਦਾ ਤਾਂ ਉਸ ਟ੍ਰੇਨ ਦੀ ਪੂਰੀ ਤਲਾਸ਼ੀ ਜਿਹੜੀ ਹੈ ਉਹ ਲਈ ਜਾਂਦੀ ਹੈ, ਸਰਚ ਆਪਰੇਸ਼ਨ ਚੱਲਦਾ ਹੈਗਾ। ਇਸ ਦੇ ਸਬੰਧ ਦੇ ਵਿੱਚ ਐਸਐਸਪੀ Firozpur ਮੀਡੀਆ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਉਹਨਾਂ ਨੇ ਗੱਲਬਾਤ ਦੇ ਦੌਰਾਨ ਕੀ ਕਿਹਾ ਵੀ ਕਿਵੇਂ ਇਹ ਟ੍ਰੇਨ ਕਿੱਧਰ ਜਾ ਰਹੀ ਸੀ, ਕਿਵੇਂ ਪਤਾ ਲੱਗਿਆ, ਕਿਵੇਂ ਟ੍ਰੇਨ ਨੂੰ ਰੋਕਿਆ ਗਿਆ, ਕਿਵੇਂ ਤਲਾਸ਼ੀ ਲਈ, ਪੂਰੀ ਜਾਣਕਾਰੀ ਜਿਹੜੀ ਹੈ ਅਸੀਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹੈਗੇ ਹਾਂ। ਆਖਰਕਾਰ ਇਸ ਟ੍ਰੇਨ ਨੂੰ ਰੋਕਿਆ ਕਿਉਂ ਗਿਆ, ਇਸ ਟ੍ਰੇਨ ਦੇ ਅਫਵਾਹ ਦੀ ਗੱਲ ਕਿਵੇਂ ਸਾਹਮਣੇ ਨਿਕਲ ਕੇ ਆਈ, ਬੰਬ ਦੀ ਗੱਲ ਸਾਹਮਣੇ ਕਿਵੇਂ ਨਿਕਲ ਕੇ ਆਈ, ਜਿਹੜੇ ਮੁਸਾਫਰ ਉੱਥੇ ਵਿੱਚ ਮੌਜੂਦ ਸਨ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਜਾਂ ਕਿਵੇਂ ਭੇਜਿਆ ਗਿਆ, ਉਹਨੇ ਖਾਣ ਪੀਣ ਦਾ ਕੀ ਪ੍ਰਬੰਧ ਕੀਤਾ ਗਿਆ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਓ।
Firozpur ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀਆਰਪੀ ਤੇ ਆਰਪੀਐਫ ਵੱਲੋਂ ਕਿ ਇੱਕ ਟ੍ਰੇਨ ਜਿਹੜੀ ਹੁਣੇ ਕੁਲਗੜੀ ਥਾਣੇ ਦੇ ਅ, ਕੁਲਗੜੀ ਥਾਣੇ ਏਰੀਆ ਵਿੱਚ ਜਿਹੜਾ ਕਾਸੂ ਬੇਗੂ ਰੇਲਵੇ ਸਟੇਸ਼ਨ ਹੈ, ਉੱਥੇ ਰੋਕੀ ਗਈ ਹੈ ਤੇ ਉਹਦੇ ਅ, ਉਹਦੇ ਅ, ਸੰਬੰਧਿਤ ਇੱਕ ਕਾਲ ਉਹਨਾਂ ਨੂੰ ਰਿਸੀਵ ਹੋਈ ਹੈ ਤੇ ਇਮੀਡੀਏਟਲੀ ਇਹ ਸੂਚਨਾ ਪਾਉਂਦੇ ਹੀ ਲੋਕਲ ਪੁਲਿਸ ਪਲੱਸ ਆਰਪੀਐਫ ਦੇ ਅਧਿਕਾਰੀ ਐਂਡ ਜੀਆਰਪੀ ਦੇ ਅਧਿਕਾਰੀ, ਅਸੀਂ ਸਾਰੇ ਇੱਥੇ ਆ ਗਏ ਨੇ। ਜਿਹੜਾ ਏਰੀਆ ਹੈ ਉਹਨੂੰ ਕੋਰਡਨ ਕੀਤਾ ਗਿਆ ਹੈ। ਨਾਲ ਨਾਲ ਤੇ ਜਿਹੜੇ ਟ੍ਰੇਨ ਦੇ ਅੰਦਰ ਮੁਸਾਫਿਰ ਸਫ਼ਰ ਕਰ ਰਹੇ ਸੀਗੇ, ਅ, ਜਿਹੜੇ ਹੁਣ ਇਸ ਵਕਤ ਅਹਿਮਦਾਬਾਦ ਨੂੰ ਰਵਾਨਾ ਹੋ ਰਹੇ ਸੀਗੇ ਐਂਡ Firozpur ਸੇ ਟਰੈਵਲ ਕਰ ਰਹੇ ਸੀਗੇ, ਅ, ਉਹਨੂੰ ਵੀ ਇਵੈਕੂਏਟ ਕੀਤਾ ਗਿਆ ਹੈ। ਉਹਨਾਂ ਦੇ ਲਈ ਅ, ਜੋ ਖਾਣੇ ਦੇ ਔਰ ਜੋ ਪਾਣੀ ਪੀਣੇ ਦੇ ਪ੍ਰਬੰਧ ਹੈ, ਉਹ ਵੀ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਇਹੀ ਕਹਿ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਆਪਣੀ ਕਾਮ ਜਾਂ ਉਹ ਸਾਰਾ ਕੁਝ ਮੇਨਟੇਨ ਕਰੇ।
ਮੈਮ, ਕਿਹੜੇ ਸੁਰੱਖਿਆ ਦੇ ਦਸਤੇ ਇੱਥੇ ਮੰਗਾਏ ਗਏ ਆ ਜੀ? ਹੁਣ ਤੱਕ ਕਿੰਨੀ ਪੁਲਿਸ ਲਾਈ ਗਈ ਹੈ ਇੱਥੇ?
ਅ, ਜੀ ਜੀ ਡੈਫੀਨਿਟਲੀ, ਜਿਹੜੇ ਨੰਬਰ ਇੱਕ ਜਿਹੜੀ ਲੋਕਲ ਪੁਲਿਸ ਹੈ, ਉਸਨੇ ਏਰੀਆ ਕੋਰਡਨ ਕੀਤਾ ਹੈ। ਜੀਆਰਪੀ ਤੇ ਆਰਪੀਐਫ ਦੇ ਮੁਲਾਜ਼ਮ ਤੇ ਉਹਨਾਂ ਦੇ ਆਫੀਸਰ ਸਾਡੇ ਨਾਲ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮਸ ਹੁੰਦੀ ਹੈ ਅ, ਪੰਜਾਬ ਪੁਲਿਸ ਦੀ, ਉਹ ਤਿੰਨ ਟੀਮੇਂ ਹੁਣ ਆ ਰਹੀ ਨੇ ਇੱਥੇ। ਇਸ ਤੋਂ ਇਲਾਵਾ ਜਿਹੜੀ ਬੀਐਸਐਫ ਦੀ ਡੌਗ ਸਕੁਆਡ ਟੀਮ ਹੈ, ਸਾਡੀ ਡੌਗ ਸਕੁਆਡ ਟੀਮ ਹੈ, ਉਹ ਸਾਰੇ ਇੱਥੇ ਮੌਜੂਦ ਨੇ। ਪਬਲਿਕ ਯਹਾਂ ਪੇ ਪੀਸਫੁਲੀ ਬਿਠਾਈ ਗਈ ਹੈ। ਉਹ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਇਹ ਸਿਚੁਏਸ਼ਨ ਹੈ ਔਰ ਅਸੀਂ ਉਹਨੂੰ ਪੂਰੇ ਕੌਨਫੀਡੈਂਟਲੀ ਟੈਕਲ ਕਰ ਰਹੇ ਨੇ।
ਮੈਮ, ਇਹ ਕਿੰਨੀ ਦੇਰ ਤੱਕ ਟ੍ਰੇਨ ਚੱਲ ਸਕਦੀ ਹੈ? ਕਿੰਨੀ ਦੇਰ ਲੱਗੇਗੀ ਚੈਕਿੰਗ ਦੇ ਇਹਨਾਂ ਨੂੰ?
ਨਹੀਂ, ਇਹ ਪੂਰੀ ਜਿਹੜੀ ਚੈਕਿੰਗ ਹੈ ਹੁਣੇ ਜਾਰੀ ਹੈ, ਇਹਦੇ ਵਿੱਚ ਥੋੜਾ ਸਮੇਂ ਲੱਗੇਗਾ। ਉਹਦੇ ਬਾਅਦ ਪੂਰਾ ਜਬ ਸਾਨੂੰ ਆਲ ਕਲੀਅਰ ਮਿਲ ਜਾਂਦਾ ਹੈ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ ਉਹਨਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਆਰਪੀਐਫ ਐਂਡ ਜੀਆਰਪੀ ਦੇ ਅਧਿਕਾਰੀ ਵੱਲੋਂ ਹੀ ਇਹ ਟ੍ਰੇਨ ਚਲਾਈ ਜਾਏਗੀ।
ਇਹ ਟ੍ਰੇਨ ਕਿੱਥੋਂ ਕਿੱਥੇ ਜਾ ਰਹੀ ਸੀ ਮੈਮ?
ਅ, ਜਿਹੜੀ ਸਾਡੀ ਸੂਚਨਾ ਹੈ, Jammu Tawi ਸੇ ਅ, ਅਹਿਮਦਾਬਾਦ ਕੀ ਓਰ ਜਾ ਰਹੀ ਸੀਗੀ। ਜਬ ਇਨਫੋਰਮੇਸ਼ਨ ਮਿਲੀ ਤਾਂ ਇਹ Firozpur ਕ੍ਰਾਸ ਕਰ ਰਹੀ ਸੀਗੀ। ਅ, Firozpur ਡਿਸਟ੍ਰਿਕਟ ਦੇ ਅੰਦਰ ਜਿਹੜਾ ਕੁਲਗੜੀ ਰੇਲਵੇ ਸਟੇਸ਼ਨ ਹੈ ਕਾਸੂ ਬੇਗੂ, ਉੱਥੇ ਇਹ ਮੌਜੂਦ ਸੀਗੀ। ਉੱਥੇ ਇਸੇ ਇਮੀਡੀਏਟਲੀ ਰੋਕਾ ਗਿਆ ਹੈ ਤੇ ਬਾਕੀ ਜਿਹੜੇ as per S O P, standard operating procedure ਹੈ ਸਾਰੇ, ਉਹ ਸਾਰੇ ਕੁਝ ਫੋਲੋ ਕੀਏ ਗਏ ਨੇ।
सर, कहाँ पे ये इंफॉर्मेशन आई थी जिस पे इसको रोका गया?
ਅ, ਇਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਬਾਅਦ ਚ ਦੇ ਸਕਦੇ ਹਾਂ। ਜੋ ਲੋਕਲ ਪੁਲਿਸ ਕੇ ਪਾਸ ਇਨਫੋਰਮੇਸ਼ਨ ਆਈ, ਉਹ ਕੰਟਰੋਲ ਰੂਮ 'ਚ ਆਈ ਹੈ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਤੁਸੀਂ ਜੀਆਰਪੀ ਤੇ ਆਰਪੀਐਫ ਕੇ ਜਿਹੜੇ ਅਧਿਕਾਰੀ ਹੈ ਉਹਨਾਂ ਦੇ ਨਾਲ ਤਾਲਮੇਲ ਕਰਕੇ ਪਤਾ ਕਰ ਸਕਦੇ ਹੋ।
ਕੀ ਨਾਂ ਤੁਹਾਡਾ ਜੀ, ਕਿੱਥੋਂ ਤੇ ਕਿੱਥੇ ਜਾਣਾ ਸੀ ਤੁਸੀਂ?
ਸਰਜੀਤ ਸਿੰਘ ਮੇਰਾ ਨਾਂ ਜੀ। ਮੈਂ ਸੁਲਤਾਨਪੁਰ ਲੋਧੀ ਤੋਂ ਆਇਆ, ਸੂਰਤਗੜ੍ਹ ਜਾਣਾ ਗਾ ਅਤੇ ਸਾਨੂੰ ਇੱਥੇ ਰਸਤੇ 'ਚ ਗੱਡੀ ਰੋਕ ਲਈ ਜੀ ਅਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਕਦੋਂ।
ਕੀ ਗਿਆ, ਕੀ ਕਿਹਾ ਗਿਆ, ਕਿਉਂ ਰੋਕੀ ਗਈ ਟ੍ਰੇਨ?
ਇਹ ਨਹੀਂ ਸਾਨੂੰ ਪਤਾ ਲੱਗਾ ਜੀ। ਕਹਿੰਦੇ ਜੀ ਬਾਹਰ ਹੋ ਜਾਓ, ਗੱਡੀ ਖਾਲੀ ਕਰ ਦਿਓ, ਵੇਟ ਕਰੋ। ਅਸੀਂ ਵੇਟ ਕਰ ਰਹੇ ਹਾਂ ਹੁਣ।
ਕਿੰਨੀ ਦੇਰ ਹੋ ਗਈ ਹੈ?
ਡੇਢ ਘੰਟਾ ਹੋ ਹੀ ਗਿਆ, ਡੇਢ ਦੋ ਘੰਟੇ।
ਇਹ ਕਿਹੜੀ ਗੱਡੀ ਕਿਹੜੀ ਹੈ?
ਇਹ Jammu Tawi ਅ- ਜੋਧਪੁਰ।
ਕਿੱਥੇ ਜਾਣਾ ਸੀ ਅੱਗੇ ਔਰ ਕੀ
ਸਰ, ਅਸੀਂ ਵੈਸ਼ਨੋ ਦੇਵੀ ਤੋਂ ਆਏ ਸੀ। ਵੈਸ਼ਨੋ ਦੇਵੀ ਤੋਂ ਸਿਰਸਾ ਚੱਲੇ ਸੀ ਅਤੇ ਅਸੀਂ ਇੱਥੇ ਡੇਢ ਘੰਟਾ ਹੋ ਗਿਆ ਜੀ ਸਾਨੂੰ ਥੱਲੇ ਉਤਾਰ ਕੇ ਬਾਹਰ ਕਿਹਾ ਜੀ ਬਾਹਰ ਜਾਓ ਤੁਸੀਂ, ਅਸੀਂ ਚੈਕਿੰਗ ਕਰਨੀ ਹੈ। ਅਤੇ ਉਸ ਤੋਂ ਬਾਅਦ ਅਸੀਂ ਬਹੁਤ ਗਰਮੀ ਹੈ ਇੱਥੇ, ਬਹੁਤ ਜ਼ਿਆਦਾ ਗਰਮੀ ਹੈ ਜੀ, ਅਤੇ ਬੜੇ ਪਰੇਸ਼ਾਨ ਹੋ ਰਹੇ ਹਾਂ ਜੀ।
ਕੀ ਕਿਉਂ ਉਤਾਰਿਆ ਗਿਆ ਤੁਹਾਨੂੰ ਲੋਕਾਂ ਨੂੰ?
ਕਿ ਸੁਣਨ 'ਚ ਆਇਆ ਜੀ, ਜਿਵੇਂ ਸਾਰੇ ਕਹਿੰਦੇ ਨੇ ਕੋਈ ਬੰਬ ਮਿਲਿਆ ਹੈ ਜਾਂ ਕੋਈ ਅਫਵਾਹ ਹੈ, ਬੰਬ ਹੈ ਅੰਦਰ, ਚੈਕਿੰਗ ਚੱਲ ਰਹੀ ਹੈ ਜੀ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ। ਸੁ- ਸਾਰੇ ਕਹਿ ਰਹੇ ਨੇ ਕਿ ਬੰਬ ਹੈ ਜਾਂ ਮਿਲਿਆ ਹੈ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ ਜੀ।
ਸਮਾਨ ਤੁਹਾਡਾ?
ਸਮਾਨ ਅੰਦਰ ਹੀ ਪਿਆ ਜੀ ਗੱਡੀ 'ਚ ਹੀ। ਅਸੀਂ ਉਵੇਂ ਦੇ ਉਵੇਂ ਬਾਹਰ ਆ ਗਏ ਜੀ, ਸਾਨੂੰ ਸਮਾਨ ਦੀ ਕੋਈ ਉਹ ਨਹੀਂ ਹੈ ਜੀ, ਜਾਨ ਪਹਿਲੇ ਜ਼ਿਆਦਾ ਜ਼ਰੂਰੀ ਹੈ ਜੀ।
ਕੀ ਨਾਂ ਤੁਹਾਡਾ, ਕਿੱਥੋਂ ਕਿੱਥੇ ਜਾਣਾ ਸੀ ਤੁਸੀਂ ਔਰ ਕਿਉਂ ਰੁਕਿਆ ਗਿਆ?
ਮੈਂ ਮੇਰਾ ਨਾਮ ਸਰ ਦੀਪਕ ਹੈ ਅਤੇ ਮੈਂ ਹਿਮਾਚਲ ਤੋਂ ਆ ਰਿਹਾ ਸੀ, ਡਲਹੌਜ਼ੀ ਤੋਂ, ਔਰ ਪਠਾਨਕੋਟ ਤੋਂ ਇਹ ਟ੍ਰੇਨ ਚੱਲਦੀ ਹੈ ਗਿਆਰਾਂ ਵੱਜ ਕੇ ਵੀਹ ਮਿੰਟ ਤੋਂ। ਕਾਫੀ ਸ਼ਾਂਤੀ ਸੀ, ਬਹੁਤ ਬੜੀਆ। ਉੱਥੋਂ ਆਏ ਔਰ ਰਸਤੇ ਵਿੱਚ Firozpur ਤੋਂ ਅੱਗੇ ਕਾਸੂ ਬੇਗੂ ਸਟੇਸ਼ਨ ਹੈ, ਉੱਥੇ ਰੋਕ ਦੀ ਗਈ ਗੱਡੀ। ਦੋ ਤਿੰਨ ਵਾਰੀ ਤਲਾਸ਼ੀ ਗਈ ਲਿੱਤੀ ਗਈ ਹੈ ਗੱਡੀ ਦੀ। ਸਾਰਿਆਂ ਨੂੰ, ਸਵਾਰੀਆਂ ਨੂੰ ਫਿਰ ਥੱਲੇ ਉਤਾਰਿਆ ਗਿਆ ਹੈ। ਇਹ ਸਾਨੂੰ ਜ਼ਿਆਦਾ ਇਹਦੇ ਬਾਰੇ ਕੁਛ ਨਹੀਂ ਦੱਸਿਆ ਹੈ। ਥੱਲੇ ਉਤਾਰਿਆ ਗਿਆ ਹੈ। ਕਾਫੀ ਜਨਤਾ ਪਰੇਸ਼ਾਨ ਹੈ, ਕੋਈ ਭੁੱਖਾ ਤਿਹਾਇਆ ਹੈ, ਕੋਈ ਦੂਰ ਦਾ ਹੈ, ਕਿਸੇ ਨੂੰ ਖਾਣੇ ਦੀ ਪ੍ਰੋਬਲਮ, ਕਿਸੇ ਨੂੰ ਮੈਡੀਸਨ ਦੀ ਹੈ, ਕਿਸੇ ਨੂੰ ਕੋਈ ਆਪਣੇ ਘਰ ਤੋਂ ਵਿਚਾਰਾ ਬੈਠਾ ਹੈ, ਕੋਈ ਕਾਫੀ ਦੁਖੀ ਹੈ ਜਨਤਾ।
ਕਈਆਂ ਦੇ ਬੈਗ ਵੀ ਅੰਦਰ ਪਏ ਨੇ।
ਬੈਗ ਵੀ ਅੰਦਰ ਪਏ ਨੇ, ਕੋਈ ਖਾ ਬੱਚੇ, ਛੋਟੇ ਛੋਟੇ ਬੱਚੇ ਨਾਲ, ਔਰ ਕਾਫੀ ਦੁਖੀ ਹੈ, ਮਤਲਬ ਕਾਫੀ ਪਰੇਸ਼ਾਨ ਹੈ।
ਗਰਮੀ ਤੋਂ ਬੜੀ ਹੈ, ਧੁੱਪੇ ਖੜੇ ਕੀਤੇ ਹੈ।
ਕੀ ਕਾ- ਕੀ ਕੀ ਦੱਸਿਆ ਗਿਆ ਕਿ ਬੰਬ ਦੀ ਅਫਵਾਹ ਦੱਸੀ ਗਈ?
ਹਾਂਜੀ ਹਾਂਜੀ ਇਹੀ ਗੱਲ ਦੱਸੀ ਗਈ ਹੈ। ਅਤੇ ਉਹ ਫਿਰ ਸਾਨੂੰ ਜਾਣ ਵੀ ਰਿਸਕ ਵੀ ਨਹੀਂ ਲੈ ਸਕਦੇ ਹੈ ਨਾ ਕਿ ਸਰਕਾਰ ਅ, ਜਨਤਾ ਨੂੰ ਐਸੇ ਅ, ਘਟਨਾ ਵਿੱਚ ਕੈਸੇ ਪਾ ਸਕਦੀ ਹੈ, ਹੈ ਨਾ। ਫਿਰ ਉਹ ਸਾਡੀ ਸੇਫਟੀ ਵਾਸਤੇ ਕਰ ਰਹੀ ਹੈ ਸ- ਜਿਹੜੀ ਪੁਲਿਸ ਹੈ, ਬਹੁਤ ਵਧੀਆ ਹੈ। ਚਲੋ ਥੋੜ੍ਹੀ ਦੇਰ ਲੇਟ ਹੋ ਜਾਂਗੇ, ਪਰ ਇਹੋ ਸਾ ਐਸਾ ਕੰਮ ਨਾ ਹੋਵੇ, ਸਾਰੀ ਜ਼ਿੰਦਗੀ ਤੋਂ ਹੀ ਲੇਟ ਨਾ ਹੋ ਜਾਈਏ। ਕੋਈ ਬਾਤ ਨਹੀਂ, ਅਸੀਂ ਜੋ ਵੀ ਮਾਹੌਲ ਹੈ ਬਣਿਆ ਵਧੀਆ, ਕੋਈ ਭੁੱਖਾ।
चले जाएं और स्नैक्स, खाना, पानी वगैरह आपके लिए बाहर अवेलेबल है, ताकि पुलिस प्रशासन और अन्य प्रशासन को सरकारी काम करने में और जांच करने में असुविधा ना हो। धन्यवाद।
ਇੱਕ ਰਿਪੀਟ।